ਸਤਿਗੁਰੂ ਨੇ ਕਦੇ ਨਹੀਂ ਕਿਹਾ। ਇਤਿਹਾਸ ਪੜ੍ਹ ਕੇ ਦੇਖ ਲਓ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ। ਸਤਿਗੁਰਾਂ ਨੇ ਸਿਰਫ ਸ਼ਬਦ ਦਾ ਅਭਿਆਸ, ਸ਼ਬਦ ਰਾਹੀਂ ਵੱਡੇ ਵੱਡੇ ਰਾਖਸ਼ਾਂ ਨੂੰ ਤਾਰਿਆ। ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ।
ਪੰਥ ਚਲਾਇਆ।
ਐਸਾ ਪੰਥ ਚਲਾਇਆ ਸਤਿਗੁਰਾਂ ਨੇ। ਗਰੀਬ ਨਵਾਜ ਪਾਤਸ਼ਾਹ ਜੀ ਨੇ ਸ਼ਬਦ ਦੇ ਨਾਲ ਹੀ ਐਸਾ ਤੀਰ ਮਾਰਿਆ ਕਿ ਵੱਡੇ ਵੱਡੇ ਰਾਖਸ਼ ਸੀ ਜਿਹੜੇ ਉਸ ਵੇਲੇ ਦੇ, ਬਲੀ ਕੰਧਾਰੀ ਵਰਗੇ, ਕੌਡੇ ਰਾਖਸ਼ ਵਰਗੇ, ਸੱਜਣ ਠੱਗ ਵਰਗੇ, ਜਿਹੜੇ ਆਏ ਗਿਆਂ ਨੂੰ ਲੁੱਟਿਆ ਕਰਦੇ ਸੀ ਤੇ ਉਸ ਤੋਂ ਬਾਅਦ ਖਤਮ ਕਰ ਦਿੰਦੇ ਸੀ। ਔਰ ਕਿਸੇ ਨੇ ਕਿਹਾ ਕਿ ਇੱਕ ਚੋਰ ਹੁੰਦਾ ਹੈ, ਇੱਕ ਹੁੰਦਾ ਹੈ ਠੱਗ। ਚੋਰ ਦਾ ਭਾਵ ਹੈ ਕਿ ਚੋਰੀ ਕੀਤੀ ਤੇ ਚਲਾ ਗਿਆ। ਠੱਗ ਦਾ ਭਾਵ ਹੈ ਕਿ ਠੱਗੀ ਮਾਰਨ ਵਾਲੇ ਨੇ ਗੱਲਾਂ ਦੇ ਵਿੱਚ ਹੀ ਔਰ ਵਲੇਟ ਕੇ ਉਹਦੇ ਬਟੂਏ ਦੇ ਵਿੱਚੋਂ ਪੈਸੇ ਕਢਾਉਣੇ ਹੁੰਦੇ ਆ। ਉਹਨੇ ਕਹਿ ਦੇਣਾ ਹੁੰਦਾ ਕਿ ਆਹ ਜਿਹੜਾ ਕੁਝ ਹੈ ਮੇਰੇ ਕੋਲ ਭਾਈ ਤੂੰ ਲੈ ਜਾ। ਉਹ ਹੁੰਦਾ ਹੈ ਠੱਗ, ਠੱਗੀ ਮਾਰਨ ਵਾਲਾ। ਜਿਹੜਾ ਚੋਰ ਹੁੰਦਾ ਉਹਨੇ ਦਬਾ ਦਬ ਚੋਰੀ ਕੀਤੀ ਤੇ ਵਾਪਸ ਚਲਾ ਜਾਂਦਾ, ਉਹਨੇ ਤਾਂ ਆਪਣਾ ਕੰਮ ਕਰ ਲਿਆ। ਇਸ ਕਰਕੇ ਸੱਜਣ ਠੱਗ ਉਹ ਸੀ ਜਿਹੜੇ ਆਏ ਗਿਆਂ ਵਾਸਤੇ ਸਰਾਂ ਬਣਾ ਕੇ ਇੱਕ ਪਾਸੇ ਔਰ ਉਹਨੇ ਮਸਜਿਦ ਬਣਾਈ ਹੋਈ ਸੀ, ਮਸਜਿਦ ਬਣਾਈ ਹੋਈ ਸੀ, ਦੂਜੇ ਪਾਸੇ ਮੰਦਿਰ ਬਣਾਇਆ ਹੋਇਆ ਸੀ। ਭਾਵ ਕਿ ਦੋਨਾਂ ਧਰਮਾਂ ਦਾ ਕੋਈ ਵੀ ਆਉਂਦਾ ਸੀ, ਉਹਨਾਂ ਨੂੰ ਸਤਿਕਾਰ।